ਵੇਖਿਓ, ਵੇਖਿਓ ਅੱਗੇ ਗੱਡੀ।
ਸਾਡੀ ਤਾਂ ਕਲੀਨ ਡਰਾਈਵ ਚੱਲ ਰਹੀ ਸੀਗੀ ਜੀ ਨਗਰ ਪੰਚਾਇਤ ਦੀ, ਤਾਂ ਜੋ ਜਿਹੜਾ ਅਸੀਂ ਸਮਾਨ ਸੀਗਾ ਉਹ ਚੁਕਵਾਈਏ। ਇਹਨਾਂ ਨੂੰ ਨੋਟਿਸ ਵੀ ਦਿੱਤੇ, ਦੋ ਤਿੰਨ ਨੋਟਿਸ ਦੇ ਦਿੱਤੇ, ਚਸਪਾ ਵੀ ਕੀਤਾ, ਬਟ ਇਹਨਾਂ ਵੱਲੋਂ ਤੁਹਾਡੇ ਸਾਹਮਣੇ ਦੇਖ ਰਹੇ ਹੋ ਵੀ ਆਹ ਨਾਲ ਦੀ ਦੁਕਾਨ ਸਮਾਨ ਚੱਕ ਰਹੀ ਹੈ, ਬਟ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਸੋ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ, ਜਿਹੜਾ ਸਮਾਨ ਹੈ ਜ਼ਬਤ ਕੀਤਾ ਜਾਏਗਾ ਤੇ ਪੈਨਲਟੀ ਲਾਈ ਜਾਏਗੀ।
ਦੁਕਾਨਾਂ ਦੇ ਬਾਹਰ ਥੜੇ ਵੀ ਬਣੇ ਹੋਏ ਨੇ ਕਾਫੀ।
ਥੜੇ ਤੋੜਨ ਦਾ ਕਹਿ ਰਹੇ ਆ ਜੀ, ਜਿਹੜਾ ਇੱਕ ਵਾਰੀ ਇਹਨਾਂ ਨੂੰ ਦੁਬਾਰਾ ਬੁਲਾ ਰਹੇ ਆ, ਜਾਂ ਤਾਂ ਇਹ ਆਪ ਤੋੜ ਲੈਣ, ਜਿਹੜਾ ਪਰਮਿਸਿਬਲ ਕੋਈ ਨਹੀਂ ਹੁੰਦਾ ਐਸ ਪਰ ਲਾ, ਸ਼ਟਰ ਤੱਕ ਅਲਾਊਡ ਹੈ ਇਹਨਾਂ ਨੂੰ, ਤੇ ਜਿਹੜਾ ਉਹ ਸਾਰਾ ਇਲੀਗਲ ਹੈ। ਤੇ ਜੇ ਉਹ ਇਲੀਗਲ ਹੈ ਤੇ ਅਸੀਂ ਐਸ ਪਰ ਲਾ ਉਹਦੇ ਤੇ ਕਾਰਵਾਈ ਕਰਕੇ ਤੋੜਾਂਗੇ।
ਜਾਰੀ ਕੀਤੇ ਜਾ ਰਹੇ ਆ ਜੀ?
ਨੋਟਿਸ ਆਲਰੇਡੀ ਜਾਰੀ ਹੈ, ਚਸਪਾ ਵੀ ਹੈਗੇ।
ਕੋਈ ਫਾਈਨ ਵਗੈਰਾ ਵੀ ਕੀਤੇ ਜਾ ਰਹੇ ਆ?
ਫਾਈਨ ਕਰਾਂਗੇ ਜੀ ਹੁਣ। ਆਹ ਸਮਾਨ ਜਿਹੜਾ ਜ਼ਬਤ ਹੋਏਗਾ ਉਹਦੇ ਸਾਰੇ ਤੇ ਫਾਈਨ ਹੋਏਗਾ।
ਕੀ ਤਾੜਨਾ ਦੇਣਾ ਚਾਹੁੰਦੇ ਦੁਕਾਨਦਾਰਾਂ ਨੂੰ, ਕਿਉਂਕਿ ਅੱਗੇ ਵੀ ਇਸ ਤਰੀਕੇ ਦੇ ਨਾਲ ਸਾਫ਼ ਸਫਾਈ ਰਵੇ ਸ਼ਹਿਰ?
ਅਸੀਂ ਤਾਂ ਬੇਨਤੀ ਕਰ ਰਹੇ ਹਾਂ ਉਹਨਾਂ ਨੂੰ, ਰਿਕੁਐਸਟ ਕਰਦੇ ਹਾਂ ਕਿ ਸਾਨੂੰ ਇਹ ਮੌਕਾ ਹੀ ਨਾ ਦੇਣ। ਦੇਖੋ, ਪਬਲਿਕ ਨੂੰ ਨੁਕਸਾਨ ਹੈ, ਇਹਨਾਂ ਦੇ ਗਾਹਕ ਦਾ ਹੀ ਨੁਕਸਾਨ ਹੈ। ਜਿਹੜਾ ਗਾਹਕ ਆਏਗਾ, ਅਗਰ ਉਹ ਰੋਡ ਤੇ ਗੱਡੀ ਨਹੀਂ ਖੜੀ ਕਰ ਸਕੇ, ਅੰਦਰ ਕੀ ਆਏਗਾ ਉਹ? ਸਾਡਾ ਵੀ ਇਹ ਖਾਲੀ ਕਰਨ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਵੀ ਨਾਲ ਦੀ ਨਾਲ ਹੱਲ ਹੋਵੇ।
ਜਿਹੜਾ ਇਹਨਾਂ ਦੀ ਉਲੰਘਣਾ ਕਰੇਗਾ ਤੁਹਾਡੇ ਦਿੱਤੇ ਹੋਏ ਵੀ ਜਿਹੜੇ ਤੋੜਨੇ ਨਹੀਂ ਤੋੜੇਗਾ, ਉਹਨਾਂ ਤੇ ਕਾਰਵਾਈ ਕਿਸ ਤਰੀਕੇ ਦੀ ਹੋਏਗੀ?
ਜਿਹੜਾ ਤਾਂ ਉਹ ਆਪ ਤੋੜ ਲੈਣਗੇ ਠੀਕ ਹੈ ਜੀ, ਵਰਨਾ ਅਸੀਂ ਤੋੜਾਂਗੇ, ਤੋੜਨ ਦੇ ਪੈਸੇ ਵੀ ਚਾਰਜ ਕਰਾਂਗੇ ਐਸ ਪਰ ਲਾ।
ਜਿਹੜੀ ਕੀਤੀ ਜਾ ਰਹੀ ਹੈ ਜੀ?
ਦੇਖੋ ਜੀ, ਅੱਜ ਜਿਹੜਾ ਐਸਡੀਐਮ ਸਾਹਿਬ ਦੇ ਅਸੀਂ ਨਾਲ ਤੇ ਕਮੇਟੀ, ਜਿਹੜਾ ਮਿਊਨਿਸਪਲ ਕਮੇਟੀ ਇੱਥੋਂ ਦੀ, ਉਹਦੇ ਜਿਹੜੇ ਅਧਿਕਾਰੀਆਂ ਦੇ ਨਾਲ ਆਪਣਾ ਇਹ ਡਰਾਈਵ ਚਲਾ ਰਹੇ ਨੇ ਸ਼ਹਿਰ ਦੀ ਸਫਾਈ ਵਾਸਤੇ, ਤੇ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਗਈ। ਪਹਿਲਾਂ ਵੀ ਇਹਨਾਂ ਵੱਲੋਂ ਮਿਆਦੀ ਵੀ ਕੀਤੀ ਗਈ ਆ, ਨੋਟਿਸ ਵੀ ਦਿੱਤੇ ਗਏ ਆ। ਉਹਦੇ ਬਾਵਜੂਦ ਵੀ ਜਿਹੜੇ ਦੁਕਾਨਦਾਰਾਂ ਨੇ ਅੱਗੇ ਵਧਾਏ ਨੇ, ਸ਼ਟਰ ਵਧਾਏ ਨੇ ਜਾਂ ਆਪਣੇ ਥੜੇ ਵਧਾਏ ਨੇ, ਉਹਨਾਂ ਨੂੰ ਇਹ ਤੋੜਨ ਦੇ ਜਿਹੜੇ ਆਰਡਰ ਆ ਐਸਡੀਐਮ ਸਾਹਿਬ ਵੱਲੋਂ ਜਾਰੀ ਹੋ ਗਏ ਨੇ, ਤੇ ਉਹ ਤੋੜਨ ਦਾ ਖਰਚਾ ਵੀ ਇਹਨਾਂ ਵੱਲੋਂ ਹੈ। ਤੇ ਜੇ ਕੋਈ ਹੋਰ ਅੜਚਨ ਆਊਗੀ, ਜੋ ਐਜ਼ ਪਰ ਲਾ ਕਾਰਵਾਈ ਬਣਦੀ ਹੋਊਗੀ, ਕੀਤੀ ਜਾਊਗੀ।
ਟ੍ਰੈਫਿਕ ਦੀ ਕਾਫੀ ਸਮੱਸਿਆ ਸੀ, ਲੱਗਦਾ
ਬਿਲਕੁਲ ਜੀ, ਹਾਂ ਜੀ, ਬਿਲਕੁਲ ਹੋਊਗੀ ਜੀ। ਲੋਕਾਂ ਦੇ ਸੁੱਖ ਸੁਵਿਧਾ ਵਾਸਤੇ ਹੀ ਇਹ ਜਿਹੜਾ ਡਰਾਈਵ ਚਲਾਈ ਗਈ ਹੈ ਤੇ ਇਹਦੇ ਉੱਤੇ ਮਤਲਬ ਮੁਕੰਮਲ ਤੌਰ ਤੇ ਕੰਮ ਕੀਤਾ ਜਾ ਰਿਹਾ।
ਦੁਕਾਨਦਾਰਾਂ ਨੂੰ ਕੀ ਤਾੜਨਾ ਦੇਣਾ ਚਾਹੁੰਦੇ ਜਿਹੜੇ ਨਹੀਂ?
ਮੈਂ ਤਾੜਨਾ ਕੋਈ ਨਹੀਂ ਜੀ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦੇ ਨੇ ਵੀ ਇਹ ਚੀਜ਼ ਨੂੰ ਬਰਕਰਾਰ ਰੱਖਿਆ ਜਾਵੇ। ਇਹਦਾ ਮਤਲਬ ਇਹ ਨਹੀਂ ਵੀ ਅੱਜ ਹਟਾ ਦਿੱਤੇ ਤੇ ਕੱਲ੍ਹ ਨੂੰ ਫੇਰ ਉੱਥੇ, ਇਹਨੂੰ ਐਜ਼ it ਬਰਕਰਾਰ ਰੱਖਿਆ ਜਾਵੇ ਤਾਂ ਕਿ ਲੋਕਾਂ ਦੀਆਂ ਸੁੱਖ ਸੁਵਿਧਾਵਾਂ ਤੇ ਇਹਨਾਂ ਦੀ ਦੁਕਾਨਦਾਰੀ ਵੀ ਵਧੀਆ ਤੇ ਸੁਚੱਜੇ ਢੰਗ ਨਾਲ ਚੱਲਦੀ ਰਹੇ।